ਏ ਭਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਆ ਬੱਚੇ ਜਾਂਦੇ ਨੇ ਫਤੇਗੜ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਣ ਜੇ ਲੇਟ ਆਉਣੀ ਸੀ ਤੇ ਇਹ ਡीडीआई ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਹੈ ਨਾ ਇਹ ਉਹਨਾਂ ਦੀ ਵੈਣ ਰੱਤੇ ਵੱਲੋਂ ਆ ਰਹੀ ਹੈ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ ਅਸੀਂ ਇੱਥੇ ਜੱਕਦਮ ਵੇਖਿਆ ਵੀ ਥੱਲੇ ਇਹਨਾਂ ਦੀ ਅੱਗ ਲੱਗ ਗਈ ਵੈਣ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਯੋਰਾ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ ਬੁਝਾਈਏ ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣੇ ਆ ਵੀ ਵੈਣ ਪੁਰਾ ਤੇ ਜੇ ਮੰਨ ਲੋ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ ਇੱਥੇ ਅੱਗ ਲੱਗੀ ਆ ਇੰਨੀ ਹਵਾ ਤੇਜ਼ ਵਗਦੀ ਪਈ ਆ ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ ਤੇ ਫਿਰ ਇੱਥੇ ਅਸੀਂ ਕੇ ਨੂੰ ਕੀ ਕਹਿਣਾ ਸੀ ਫਾਰਮ ਨੇ ਇੱਥੇ ਦੇਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ ਪਹਿਲੀ ਗੱਲ ਤੇ ਇਹ 2006 ਕ 7 ਮਾਡਲ ਗੱਡੀ ਆ ਇਹਦਾ ਅਜੇ ਤੱਕ ਕੋਈ ਇਹਨਾਂ ਕਿਸ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ ਇਹਨੂੰ ਲਾਇਆ ਕਿਦਾਂ ਤੇ ਸਾਰਾ ਡੀਜ਼ਲ ਵਗਦਾ ਹੀ ਆਉਂਦਿਆ ਜੇ हमरे ਢਾਹਸੋਣਾ ਨੂੰ ਫੋਨ ਕੀਤਾ ਵਾ ਇਹ ਇਥੇ ਰੋਡ ਤੇ ਆਓ ਮਤਲਬ ਗੱਡੀ ਦਾ ਅੱਗ ਲੱਗੀ ਗੱਡੀ ਨੂੰ ਵਿੱਚ ਬੱਚੇ ਆ ਤੇ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਆ ਤੇ ਉਹਨਾਂ ਨੇ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ ਜੇ ਮੰਨ ਲਓ ਕਿ ਜਲਦੀ ਪਤਾ ਨਾ ਲੱਗਦਾ ਵੱਡਾ ਨੁਕਸਾਨ ਹੋ ਸਕਦਾ ਹਾਂ ਜੀ ਜੀ ਪਾਜੀ ਬੱਚੇ ਹੀ ਵਿੱਚ ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚੇ ਨਹੀਂ ਪਾਜੀ ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਿਆ ਕੋਈ ਨਹੀਂਗਾ ਕੀ ਮੰਨ ਕਰਦੇ ਆ ਪਾਜੀ ਹੁਣ ਪ੍ਰਸ਼ਾਸਨ ਤੋਂ ਜਾਂ ਪਟਾਣ ਤੋਂ ਕੋਈ ਵੀ ਸਕੂਲ ਦੀ ਗੱਡੀ ਹੈ ਨਾ ਇਹ ਨਹੀਂ ਵੀ ਸਕੂਲ ਦੀ ਆ ਹਰ ਸਕੂਲ ਦੇ ਵਿੱਚ ਇਹਦੇ ਤੋਂ ਜਿੰਦੀ ਵੀ ਗੱਡੀ ਚੰਗੀ ਨਾਲ ਤੇ ਇੱਕ ਸਪੈਸ਼ਲ ਹਲਪਰਚੀ ਦੀ ਗ ਸਰ ਗੱਡੀਆਂ ਦਾ ਹੱਲ ਪਰ ਹੈ ਨਹੀਂ ਕੋਈ ਵੀ ਬੱਚੇ ਨੂੰ ਲਾਉਣ ਵੇਲੇ ਸੜਕ ਕ੍ਰੋਸ ਕਰਨ ਵਾਲੇ ਬੜੀਆਂ ਮੁਸ਼ਕਲਾਂ ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂਗੀ ਬੜੀਆਂ ਮੁਸ਼ਕਲਾਂ ਸਰ ਹਰ ਹਾਲ ਦੀ ਤੇ ਨਾ ਹੀ ਇਹਨਾਂ ਕੋ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ ਨਾ ਕੋਈ ਉਹ ਜਿਹੜੀ ਸਪਰੇ ਵਗੈਰਾ ਸੀ ਨਾ ਪਾਣੀ ਸੀ ਇਹਨਾਂ ਦੇ ਕੋਲ ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਹੈ ਗੱਡੀ ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣੇ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ ਹਾਂਜੀ ਹਾਂਜੀ ਸਰ ਜੀ ਇਹਦੇ ਇਲਾਕੇ ਸੜ ਜਾਣਾ ਸੀ ਜੀ ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਇਹ ਤੇ ਡੇਰੀ ਫਾਰਮ ਨੇ ਬੜੇ ਬੜੇ ਤਗੜੇ ਤੇ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰਿਆ ਜੀ ਮੈਨੂੰ ਦੱਸੋ ਇਹ ਸਰ ਟੈਲੀ ਰੱਤੇ ਵਾਲੇ ਪੋਲ ਦੇ ਨੇੜੇ ਟੈਲੀ ਸਾਹਬ ਕੋਲ ਦਾ ਜੀ ਕਿਹੜਾ ਡਾ ਜਿੱਥੇ ਮੈਨੂੰ ਅਗਲ ਕਲਗੀ ਰੱਤੇ ਵਾਲੇ ਪੋਲ ਤੇ ਤੁਸੀਂ ਆਵ ਭਜਾਈ ਅੱਗ ਹਾਂਜੀ ਕੀ ਵਰਕ ਹਾ ਸਕ ਤਰ੍ਹਾਂ ਵਾਪਰੇ ਕੀ ਲੱਗਦਾ ਚਲਦੀ ਵੈਨ ਨੂੰ ਅੱਗ ਲੱਗੀ ਬਾਬਾ ਜੋਰ ਚਾ ਕਿਸੇ ਵਿੱਚ ਬੱਚੇ ਪੁੱਛੇ ਸਾਰੇ ਬੱਚੇ ਦੋ ਹੈਗੇ ਇਹ ਟਾਰਗੇਟ ਦੋ ਬੱਚੇ ਵਿੱਚ ਜੇ ਮੰਨ ਲਓ ਜਲਦੀ ਅੱਗ ਲੱਗ ਜਾਉਂਦੇ ਵੱਡਾ ਨੁਕਸਾਨ ਹੋਣ ਦਾ ਡਰ ਸੀ ਹਾਂਜੀ ਹਾਂਜੀ ਕੰਕ ਬਹੁਤ ਸਾਰੀ ਸੀ ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਪੋਸ ਅਧਿਕਾਰੀ ਪੁੱਜਿਆ ਨਹੀਂ ਜੀ ਕੀ ਮੰਗ ਕਰਦੇ ਆਪਾਂ ਆ ਵੀ ਹੋਣਾ ਮਾਂ ਕਾਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਹੈ ਡਰਾਈਵਰ ਦਾ ਨੁਕਸਾਨ ਹੋ ਜਾਣਾ ਹੈ ਫੇਰ ਠੀਕ ਰਹਉਣੀ ਚਾਹੀਦੀ ਵਧੀਆ ਲੰਮੀ ਹੋਣੀ ਚਾਹੀਦੀ ਲੱਗਦਾ ਕਿ ਮਤਲਬ ਇਹ ਸਕੂਲਾਂ ਵਾਲਿਆਂ ਨੂੰ ਆਪੇ ਗੱਡੀਆਂ ਨਾਲ ਚਾਹਤ ਕਰਦੇ ਹਾਂ ਹਾਂਜੀ ਹਾਂਜੀ ਨਹੀਂ ਵੀਰ ਜੀ ਡਰਾਈਵਰ ਹੋ ਕੀ ਗੱਲ ਬਾਤ ਹੋਈ ਗੱਡੀ ਦੀ ਜਿਹੜੀ ਅੱਗ ਲੱਗੀ ਹੈ ਜੀ ਬਰਬਾਦ ਕੋਈ ਨਾ ਸਰ ਮੜੀ ਕੋਈ ਲੀਕਿੰਗ ਹੋ ਗਈ ਉਰੇ ਭਾਚਾ ਉਹਦੇ ਉਹਦੇ ਕਾਰਨ ਚੜਕ ਹਲੋ ਆਤ ਲਗੀ ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵਾਲੇ ਤਾਂ ਦੱਸੇ ਹੀ ਗਿਆ ਬੱਚੇ ਉੱਤਰ ਕੇ ਸਰ ਬੱਚੇ ਤਾਰਦੇ ਆ ਗੱਡੀ ਤੇਜ਼ੀ ਗੱਡੀ ਨੇ ਪਾਲੇ ਪੋਲੇ ਮਾਰ ਗਏ ਤੇ ਗੱਡੀ ਤੁੰਗੀਆਂ ਪਹਜਾਤੀ ਕੋਈ ਗੱਲ ਪੈ ਨਸਾਨ ਨਹੀਂ ਜਾਨੀ ਨੁਕਸਾਨ ਹੋਇਆ ਕਿਹੜੇ ਸਕੂਲ ਦੀ ਹੈਗੀ ਇਹ ਬਸ ਡੀਡੀਐਸ ਸਕੂਲ ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਕਿ ਵੱਡਾ ਨੁਕਸਾਨ ਬੱਚਿਆਂ ਦਾ ਵੀ ਜਿੱਥੇ ਸਰਫੇ ਦੀ ਹਾਲਤਾਂ ਨੇ ਲੋਕਾਂ ਦੀਆਂ ਹਾਜੀ ਅਗਸਤ 10 ਤੱਕ ਜੇ ਕੋਈ ਹੋਦਾ ਕੁਝ ਵੀ ਹੋ ਸਕਦਾ ਕਿੰਨੇ ਲੋਕ ਜਿੱਡੀਆਂ ਪੜਚਾਂਦੀ ਨਹੀਂ ਨਹੀਂ ਭਾਈ ਅਸੀਂ ਜਾਉਂਦੇ ਨਾ ਨੱਚਦੇ ਏਕੋ ਗਿਆ ਤੇ ਉਹ ਦੇਰ ਵਕਤ ਆ ਰਿਹਾ ਉਹ ਰਸਤੇ ਸਾਰਾ ਪਰ ਅੱ ਉੱਗ ਲੱਗਣ ਦੀ ਘਟਨਾ ਵਾਪਰੀ ਜਦਕਿ ਵਿੱਚ ਬੱਚੇ ਵੀ ਮੌਜੂਦ ਸੀ ਤੁਸੀਂ ਅੰਤ ਮੌਕੇ ਦੇਖਿਆ ਕੀ ਹੈ ਜੀ ਫਸਟ ਕਰੀਬ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ ਕੋਈ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਇਲਾਕੇ ਸਕੂਲ ਬੱਸ ਦੇ ਵਿੱਚ ਕੋਈ ਮੁਸ਼ਕਲ ਆਈ ਹੈ ਅੱਗ ਲੱਗਣ ਦੀ ਤੇ ਬੱਚੇ ਜਿਹੜੇ ਸਖਤ ਚਲੇ ਗਏ ਨੇ ਮੈਂ ਐਸ ਚੋ ਕੋਰੀਡੋਰ ਆਪਣੀ ਪੁਲਿਸ ਪਾਰਟੀ ਸਵੇ ਇੱਥੇ ਪਹੁੰਚਾਂ ਜਿਹੜੇ 2 ਬੱਚੇ ਸੀਗੇ ਇਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ ਸਿਰਫ ਦੋ ਬੱਚੇ ਸੀ ਵਿੱਚ ਜਦੋਂ ਕੋਈ ਮੁਸ਼ਕਲ ਆਈ ਇਹਨੇ ਫਟਾਫਟ ਬੱਚੇ ਉਤਾਰ ਤੇ ਲੱਗ ਗਿਆ ਖਵਾ ਵੀ ਨੇ ਕਾਫੀ ਚਸ਼ਮ ਦੀ ਇਹਨੇ ਦੱਸਿਆ ਵੀ ਜਦੋਂ ਅੱਗ ਲੱਗੀ ਇਹਨੇ ਫਟਾਫਟ ਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸਖਤ ਕਰ ਪਈਤੇ ਸਰ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲ ਦੇ ਵਿੱਚ ਹੈ ਤੇ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ ਇਹਦੇ ਹੁਣ ਅਸੀਂ ਦੇਖਦੇ ਹਾਂ ਜੀ ਚੈੱਕ ਕਰਦੇ ਹਾਂ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦਿਨ ਦੇਖਦੇ ਹਾਂ ਜੀ ਇਹਦੇ ਕਾਗਜ਼ ਚੈੱਕ ਕਰਦੇ ਹਾਂ ਜੋ ਵੀ ਕਾਰਵਾਈ ਬਣਦੀ ਹੋ ਜਰੂਰ ਕਰ